Punjab ਦੇ ਵਿੱਚ ਲਗਾਤਾਰ ਹੋ ਰਹੀਆਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ Punjab ਦੇ ਵਿੱਚ ਮਿਹਨਤਕਸ਼ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਖੁਦਕੁਸ਼ੀਆਂ ਨਾ ਕਰਨ, ਕਿਉਂਕਿ Punjab ਦੇ ਲੋਕਾਂ ਨੂੰ ਮਿਹਨਤਕਸ਼ ਅਤੇ ਬਲੀਦਾਨੀਆਂ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। ਇਸ ਲਈ Punjab ਦਾ ਜੋ ਚਿਹਰਾ ਹੁਣ ਪਿਛਲੇ ਕੁਝ ਸਮੇਂ ਦੇ ਵਿੱਚ ਦੁਨੀਆ ਦੇ ਸਾਹਮਣੇ ਆ ਰਿਹਾ ਹੈ, ਉਹ ਗਲਤ ਆ ਰਿਹਾ ਹੈ। ਇਸ ਮੌਕੇ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਖੁਦਕੁਸ਼ੀਆਂ ਨਾ ਕਰਨ ਅਤੇ ਇਸ ਨੂੰ ਵੀ ਇੱਕ ਲੜਾਈ ਸਮਝ ਕੇ ਇਸ ਦੇ ਨਾਲ ਦੋ ਚਾਰ ਹੋਣ।
ਮੈਨੂੰ ਬਹੁਤ ਅਫਸੋਸ ਹੈ ਔਰ ਦੁੱਖ ਦੀ ਗੱਲ ਹੈ ਕਿ ਭਾਰਤ ਸਰਕਾਰ ਦੇ ਜਿਹੜੇ ਫੈਸਲਾ ਦਰ ਫੈਸਲੇ ਆ ਰਹੇ ਨੇ, ਉਹਦੇ ਨਾਲ ਸਮੂਹ ਧਾਰਮਿਕ ਸੰਸਥਾਵਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਪਹਿਲਾਂ ਨੋਟਬੰਦੀ ਨਾਲ ਕੇਵਲ ਗੁਰਦੁਆਰਾ ਸਾਹਿਬ ਨਹੀਂ, ਸਾਰੇ ਧਾਰਮਿਕ ਸਥਾਨਾਂ ਨੂੰ ਬੜਾ ਵੱਡਾ ਨੁਕਸਾਨ ਹੋਇਆ ਸੀ ਔਰ ਤਿੰਨ ਮਹੀਨੇ ਸ਼ਰਧਾਲੂਆਂ ਦੇ ਮਨਾਂ 'ਤੇ ਬੜਾ ਬੋਝ ਰਿਹਾ। ਉਹਨਾਂ ਕੋਲ ਕੋਈ ਪੈਸਾ ਨਹੀਂ ਸੀ, ਉਹ ਗੁਰਦੁਆਰਾ ਸਾਹਿਬ, ਮੰਦਰ ਜਾਣ ਤੋਂ ਵੀ ਗੁਰੇਜ਼ ਕਰਨ ਲੱਗ ਗਏ ਸੀ। ਔਰ ਹੁਣ ਜੋ ਨੋਟਬੰਦੀ ਦੇ ਬਾਅਦ ਇਹ ਜੀ ਐਸ ਟੀ ਜੇ ਲਾਗੂ ਹੋਇਆ, ਕਦੇ ਐਸਾ ਪਹਿਲਾਂ ਦੇਸ਼ ਦੇ ਇਤਿਹਾਸ ਵਿੱਚ ਆਜ਼ਾਦੀ ਤੋਂ ਬਾਅਦ ਕਦੇ ਨਹੀਂ ਸੀ ਹੋਇਆ। ਪਹਿਲੀ ਵਾਰ ਹੋਇਆ ਕਿ ਇਹ ਗੁਰਦੁਆਰਾ ਸਾਹਿਬਾਨ ਤੇ ਹੋਰ ਜਿਹੜੇ ਧਾਰਮਿਕ ਸਥਾਨ ਨੇ, ਔਰ ਇੱਥੋਂ ਤੱਕ ਕਿ ਪਿੰਗਲਵਾੜੇ 'ਤੇ ਵੀ ਜੀ ਐਸ ਟੀ ਦਾ ਬੋਝ ਪਾਇਆ ਗਿਆ। ਔਰ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਸ ਕਰੋੜ ਰੁਪਏ ਤੋਂ ਹੀ ਵੱਧ ਸਾਲਾਨਾ ਬੋਝ ਪਿਆ, ਉੱਥੇ ਤਿੰਨ ਕਰੋੜ ਰੁਪਏ ਪਿੰਗਲਵਾੜੇ 'ਤੇ ਵੀ, ਜਿੱਥੇ ਬਹੁਤ ਅਪਾਹਜ ਲੋਕ, ਹੈਂਡੀਕੈਪਡ ਲੋਕ ਜਿਹੜੇ ਉਹ ਉੱਥੇ ਰਹਿ ਰਹੇ ਨੇ, ਜਿਨ੍ਹਾਂ ਦੇ ਰੱਬ ਦੀ ਉਹ ਕਹਿਰ ਆਇਆ ਹੋਇਆ, ਜਿਹਦੇ ਵਿੱਚ ਮਨੁੱਖਤਾ ਦਾ ਘਾਣ ਹੋਇਆ ਲੱਗਦਾ। ਔਰ ਉਹ ਧੰਨ ਨੇ ਲੋਕ ਜਿਹੜੇ ਉਸ ਪਿੰਗਲਵਾੜੇ ਨੂੰ ਚਲਾਉਣ ਵਾਸਤੇ ਉੱਥੇ ਯੋਗਦਾਨ ਦੇ ਰਹੇ ਨੇ, ਪਰ ਉਹਨਾਂ ਵੱਲੋਂ ਦਿੱਤੇ ਹੋਏ ਯੋਗਦਾਨ 'ਤੇ ਵੀ ਟੈਕਸ ਲਾਉਣਾ ਕਿਸੇ ਤਰ੍ਹਾਂ ਵੀ ਯੋਗ ਨਹੀਂ ਸੀ, ਵਾਜਬ ਨਹੀਂ ਸੀ। ਇਹ ਬੇਲੋੜਾ ਹੈ ਔਰ ਗੈਰ ਕੁਦਰਤੀ ਹੈ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web T V.
Audio Jungle.